ਨੇ ਸਿੰਘ ਬੱਬੂ ਜੀ ਸਾਡੇ ਲੋਕਪ੍ਰੀਅ ਇਮਾਨਦਾਰ ਤੇ ਜਜਾਰੂ ਨੇਤਾ ਇਹਨਾਂ ਦੀ ਜਿੱਤ ਜਿਹੜੀ ਹੈ ਉਹ ਇੱਕ ਤਰਫਾ ਹੈ ਜੋ ਕਿਹਾ ਉਹ ਕਰਕੇ ਦਿਖਾਇਆ ਜੋ ਨਹੀਂ ਕਿਹਾ ਉਹ ਵੀ ਕਰਕੇ ਦਿਖਾਇਆ ਇਹ ਸਾਡੀ ਵਰਤ ਜਨਤਾ ਪਾਰਟੀ ਦੀ ਖਾਸੀਅਤ ਹੈ ਤੇ ਜਿਹੜੀ 400 ਪਾਰ ਦਾ ਨਾਰਾ ਹੈ ਉਹਦੇ ਵਿੱਚ ਸਾਡਾ ਇੱਕ ਮੋਤੀ ਲੋਕ ਸਭਾ ਤੋਂ ਦਿਨੇਸ਼ ਸਿੰਘ ਬੱਬੂ ਜੀ ਹੋਣਗੇ ਸਾਰੇ ਕਰ ਕਰ ਕੇ ਇਕੱਠੇ ਹੋਇਆ ਕਿ ਸ਼ੁੰਦਰ ਦਿੱਤ ਦੇ ਜਾਵਲ ਕਰਤਾਰ ਦੇ ਦੇਖੋ ਭਾਰਤੀ ਜਨਤਾ ਪਾਰਟੀ ਦਾ ਅੱਜ ਸਾਡਾ ਸਥਾਪਨਾ ਦਿਵਸ ਦੇ ਉੱਤੇ ਸਾਡੇ ਲੋਕ ਸਭਾ ਦੇ ਜਿਹੜੇ ਕੈਂਡੀਡੇਟ ਸ਼੍ਰੀ ਦਿਨੇਸ਼ ਬੱਬੂ ਜੀ ਉਹਨਾਂ ਦੇ ਨਿਵਾਸ ਸਥਾਨ ਦੇ ਉੱਤੇ ਅੱਜ ਮਨਾਇਆ ਗਿਆ ਬੜੀ ਧੂਮਦਾਨਾ ਵਰਕਰਸ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਬੜਾ ਡਿਸਪਲਾਈਨਡ ਬੜਾ ਜਨੂਨੀ ਹੈ ਤੇ ਸਭ ਦਾ ਸਾਥ ਸਭ ਦਾ ਵਿਕਾਸ ਨੂੰ ਲੈ ਕੇ ਭਾਜਪਾ ਜਿਹੜੀ ਹੈ ਉਹ ਹਰ ਸਾਲ ਹਰ ਦਿਨ ਉਹਨਾਂ ਦਾ ਕਾਰਜਕਿਰਤਾ ਜ਼ਮੀਨ ਦੇ ਉੱਤੇ ਰਹਿ ਕੇ ਕਰ ਰਿਹਾ ਹੈ ਵਰਕਸ ਦੇ ਵਿੱਚ ਬੜਾ ਜੋਸ਼ ਹੈ ਦਿਨੇਸ਼ ਸਿੰਘ ਬੱਬੂ ਜੀ ਸਾਡੇ ਲੋਕ ਸਭਾ ਦੇ ਪਤਿਆਸ਼ੀ ਹੈ ਤੇ ਦਿਨ-ਪ੍ਰਤੀ ਦਿਨ ਉਹਨਾਂ ਦੀ ਲੋਕਪ੍ਰਿਤਾ ਜਿਹੜੀ ਹੈ ਵਧਦੀ ਜਾ ਰਹੀ ਹੈ ਤੇ ਜਿਹੜੀ ਆਪੋਜੀਸ਼ਨ ਪਾਰਟੀ ਆ ਉਹਨਾਂ ਨੂੰ ਆਪਣਾ ਕੈਂਡੀਡੇਟ ਲੱਭਣ ਦੇ ਵਿੱਚ ਵੀ ਪਰੇਸ਼ਾਨੀਆਂ ਵਧੀਆਂ ਜਾ ਰਹੀਆਂ ਹਨ ਸੁਣਨ ਚ ਆ ਰਿਹਾ ਕੋਈ ਕਿਸੇ ਸਿੰਗਰ ਨੂੰ ਲਿਆ ਰਿਹਾ ਕੋਈ ਕਿਸੇ ਸੈਲੀਬ੍ਰਿਟੀ ਨੂੰ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹੈ ਇਹ ਦਿਨੇਸ਼ ਸਿੰਘ ਬੱਬੂ ਜੀ ਸਾਡੇ ਲੋਕਪ੍ਰੀਅ ਇਮਾਨਦਾਰ ਤੇ ਜਜਾਰੂ ਨੇਤਾ ਹੈ ਇਹਨਾਂ ਦੀ ਜਿੱਤ ਜਿਹੜੀ ਹੈ ਉਹ ਇੱਕ ਤਰਫਾ ਹੈ ਕਿਉਂਕਿ ਲੋਕ ਜਿਹੜੇ ਹੈ ਉਹ ਆਪਣਾ ਮਨ ਬਣਾ ਚੁੱਕੇ ਹੈ ਭਾਤੀ ਜਨਤਾ ਪਾਰਟੀ ਨੇ ਉਹ ਕਾਰੇ ਕਰਤੇ ਹੈ ਅਸੰਭਵ ਕਾਰਜ ਜਿਹਦੇ ਚ 370 ਤਾਰਾ ਮੈਂ ਹਾਂ ਮੈਂ ਸਤਿ ਤੇ ਰਾਮ ਮੰਦਿਰ ਜਿਹੜਾ ਕਈ ਸਾਲਾਂ ਤੋਂ ਸੰਘਰਸ਼ ਹਜ਼ਾਰਾਂ ਸਾਲਾਂ ਤੋਂ ਸੰਘਰਸ਼ ਚੱਲ ਰਿਹਾ ਸੀਗਾ ਉਹ ਦੇਣ ਹੈ ਜੋ ਕਿਹਾ ਉਹ ਕਰਕੇ ਦਿਖਾਇਆ ਜੋ ਨਹੀਂ ਕਿਹਾ ਉਹ ਵੀ ਕਰਕੇ ਦਿਖਾਇਆ ਇਹ ਸਾਡੀ ਭਾਰਤੀ ਜਨਤਾ ਪਾਰਟੀ ਦੀ ਖਾਸੀਅਤ ਹੈ ਤੇ ਲੋਕੀ ਹੁਣ ਮਨ ਬਣਾ ਕੇ ਬੈਠੇ ਆ ਸਿਰਫ 1 ਜੂਨ ਦਾ ਇੰਤਜ਼ਾਰ ਹੈ ਕਮਲ ਦਾ ਫੁੱਲ ਤੇ ਜਿਹੜੀ 400 ਪਾਰ ਦਾ ਨਾਰਾ ਹੈ ਉਹਦੇ ਵਿੱਚ ਸਾਡਾ ਇੱਕ ਮੋਤੀ ਲੋਕ ਸਭਾ ਤੋਂ ਦਿਨੇਸ਼ ਸਿੰਘ ਬੱਬੂ ਜੀ ਹੋਣਗੇ ਜੈ ਹਿੰਦ ਜੈ ਭਾਰਤ ਅੱਜ ਪਾਰਟੀ ਅੱਜ ਪਾਰਟੀ ਦਾ ਸਥਾਪਨਾ ਦਿਵਸ ਹੈ ਤੇ ਕੀ ਕਹਿਣਾ ਜਾਊਗਾ ਅੱਜ ਭਾਰਤੀ ਜਨਤਾ ਪਾਰਟੀ ਦਾ ਸਥਾਪਨਾ ਦਿਵਸ ਹੈ ਔਰ ਅੱਜ ਮਮੂਨ ਮੰਡਲ ਦੇ ਸਾਰੇ ਹੀ ਕਾਰਕਤਾ ਇਹ ਸਥਾਪਨਾ ਦਿਵਸ ਮਨਾਏ ਕਰਦੇ ਔਰ ਮਤਲਬ ਕਾਫੀ ਜ਼ਿਆਦਾ ਲੋਕ ਇੱਥੇ ਆਏ ਔਰ ਸਭ ਨੇ ਮਤਲਬ ਸਰਦਾ ਸੁਮਨ ਔਰ ਬਿਰਕਿਤੇ ਨੇ ਔਰ ਐਸੇ ਐਸੇ ਲੋਕ ਜਿਨ੍ਹਾਂ ਨੇ ساری ਜ਼ਿੰਦਗੀ ਪਾਰਟੀ ਦੇ ਦਿੱਤੀ ਮਤਲਬ ਬਾਜਪੀ ਦੇਖੋ ਕਦੋਂ ਦੇ ਪਾਰਟੀ ਨਾਲ ਚੱਲਦੇ ਨੇ ਉਨ੍ਹਾਂ ਦੀ ਬਦੌਲਤ ਅੱਜ ਪਾਰਟੀ 2 ਸੀਟਾਂ ਦੇ ਲਈਆਂ ਅੱਜ ਦੇਖੋ 302 ਕੋ ਸੀਟਾਂ ਆ ਗਈਆਂ। ਕੋਈ ਕਿਸੇ ਨੇ ਕਿਹਾ ਨਾ ਲੋਕਾਂ ਦਾ ਬੜੀ ਕੁਰਬਾਨੀ ਹੈ ਉਹ ਜਿਨ੍ਹਾਂ ਨੇ ਮਤਲਬ ਜੇਲਾ ਵੀ ਕਟੀਆਂ ਔਰ ਸਾਰਾ ਸਾਰੀ ਜ਼ਿੰਦਗੀ ਜੀ ਰਿਆ ਪਾਰਟੀ ਕੋ ਸੇਵਿਤ ਕੀਤਾ। ਔਰ ਸਰ ਜਿਸ ਤਰ੍ਹਾਂ ਕੀ ਭਾਜਪਾ ਦੇ ਟਾਈਮ ਦੇ ਵਿੱਚ ਦਫਾ 370 ਹਟੀ, ਸ਼੍ਰੀ ਰਾਮ ਮੰਦਰ ਬਣਿਆ, ਜਿਸ ਤਰ੍ਹਾਂ ਕੀ ਸਨਾਤਨ ਧਰਮ ਦੇ ਆਗੂਆਂ ਦੇ ਤੌਰ ਦੇ ਤੇ ਇਸ ਪਾਰਟੀ ਦਾ ਜਿਹੜਾ ਕੰਮ ਰਿਹਾ ਹੈ। ਕੋਈ ਕਿਸੇ ਨੇ ਸੋਚਿਆ ਵੀ ਨਹੀਂ ਕਦੇ। ਬੀਜੇਪੀ ਹਰ ਵਾਰੀ ਆਪਣੀ ਮੈਨੀਫੈਸਟੋ ਜੇ ਰੱਖਦੇ ਸੀ ਕਿ 370 ਟੁੱਟਣੀ ਚਾਹੀਦੀ ਹੈ ਅਹੀਂ ਲੋਕੀ ਸੋਚਦੇ ਨੇ ਕਿ 300 ਤੱਕ ਦਰ ਉੱਠਲੀ ਕੋ ਪਾਰਟੀ ਨੇ ਮਤਲਬ ਮੁੰਜੇ ਤਾਂ ਕਿਹਨੇ ਸੋਚਿਆ ਵੀ ਨਹੀਂ ਉਹ ਵੀ ਕਰਕੇ ਦੱਸਿਆ ਔਰ ਰਾਮ ਮੰਦਰ ਦਾ 500 ਸਾਲਾਂ ਦਾ ਐ ਇਸ਼ੂ ਚੱਲਦਾ ਰਾਮ ਮੰਦਰ ਵਿੱਚ ਬਣਿਆ ਹੈ ਇਹ ਸਭ ਭਾਰਤੀ ਜਨਤਾ ਪਾਰਟੀ ਦੇ ਨੇ ਮੋਦੀ ਜੀ ਦੇ ਦੇ ਨੇ ਅਮੀਸ਼ਾ ਜੀ ਦੇ ਦੇ ਨੇ ਨੱਡਾ ਜੀ ਦੇ ਦੇ ਨੇ ਕਿ ਜਿਨ੍ਹਾਂ ਨੇ ਇਹ ਸਭ ਕੰਮ ਕਿਤੇ ਰਿਹਾ ਪਾਰਟੀ ਦਾ ਸਥਾਪਨਾ ਦਿਵਸ ਹੈ ਅੱਜ ਦੇ ਦਿਨ 6 ਅਪ੍ਰੈਲ 1980 ਨੂੰ ਆ ਅਰਥਲੇ ਬਿਹਾਰੀ ਬਾਜਪਈ ਐ ਐਲਕੇ ਅਡਵਾਨੀ ਜੀ ਨੇ ਇਸ ਪਾਰਟੀ ਦੀ ਭਾਰਤੀ ਜਨਤਾ ਪਾਰਟੀ ਦੀ ਸਥਾਪਨਾ ਕੀਤੀ ਜੋ ਕਿ ਪਹਿਲੇ ਜਨ ਸੰਘ ਦੇ ਨਾਮ ਤੋਂ ਜਾਣੀ ਜਾਂਦੀ ਸੀ ਔਰ ਅਸੀਂ ਬੜੇ ਸੁਭਾਗਿਆਸ਼ਾਲੀ ਹਾਂ ਕਿ ਇਸ ਵੱਟ ਰਕਸ਼ਤੇ ਥੱਲੇ ਰਹਿ ਕੇ ਅਸੀਂ ਕੰਮ ਕਰਦੇ ਪਏ ਹਾਂ ਔਰ ਸਾਡਾ ਇੱਕ ਸੁਭਾਗੇ ਕਿ 75 ਸਾਲ ਇਸ ਦੇਸ਼ ਨੂੰ ਆਜ਼ਾਦ ਹੋਇਆ ਹੋਇਆ ਔਰ ਸਾਡੇ ਹਲਕਾ ਸੁਜਾਨਪੁਰ ਨੂੰ ਬੜੀ ਵੱਡੀ ਗੱਲ ਹੈ ਕਿ ਲੋਕ ਸਭਾ ਦੇ ਉਰਤਿਆਸ਼ੀ ਦੇ ਰੂਪ ਚ ਦਿਨੇਸ਼ ਬੱਬੂ ਜੀ ਨੂੰ ਟਿਕਟ ਮਿਲੀ ਹੈ ਔਰ ਇੱਕ ਐਸੀ ਸਾਫ ਸ਼ਵੀ ਤਿੰਨ ਵਾਰੀ ਲਗਾਤਾਰ ਵਿਧਾਇਕ ਰਹੇ ਔਰ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਨੇਤਾ ਔਰ ਸਾਡਾ ਸਭ ਤੋਂ ਵੱਡਾ ਸੁਭਾਗ ਹੈ ਕਿ ਮਮੂਨ ਮੰਡਲ ਦੇ ਵਿੱਚ ਹੀ ਇਹਨਾਂ ਦਾ ਨਿਵਾਸ ਸਥਾਨ ਹੈ ਸੋ ਅੱਜ ਪਾਰਟੀ ਦੇ ਸਥਾਪਨਾ ਦਿਵਸ ਤੇ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਮਾਰਜਨ ਨਾਲ ਮਮੂਨ ਮੰਡਲ ਔਰ ਸੁਜਾਨਪੁਰ ਔਰ ਇਸ ਜ਼ਿਲ੍ਹੇ ਨੂੰ ਜਿਤਾ ਕੇ ਇਸ ਪਾਰਟੀ ਨੂੰ ਔਰ ਅੱਗੇ ਵਧਾਵਾਂਗੇ ਔਰ ਮੋਦੀ ਜੀ ਦੀ ਜਿਹੜਾ 543 ਸੀਟਾਂ ਦੀ ਮਾਲਾ ਹੈ ਉਹਦਾ ਇੱਕ ਮਨਕਾ ਜਿਹੜਾ ਦਿਨੇਸ਼ ਬੱਬੂ ਜੀ ਦੇ ਰੂਪ ਚ ਆਏਗਾ ਬਹੁਤ ਧੰਨਵਾਦੀ